ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਚਰਨ ਸ਼ਰਨ ਦੇ ਅੰਦਰ ਲੜੀਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਹਿਜ ਕਥਾ ਸਰਵਣ ਕਰ ਰਹੇ ਸਤਸੰਗੀ ਜਨੋ, ਮੂਲ ਮੰਤਰ ਦੇ ਵਿੱਚੋਂ ਅਸਾਂ ਨੇ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਇਥੋਂ ਤੱਕ ਵਿਚਾਰ ਨੂੰ ਸਰਵਣ ਕੀਤਾ ਸੀ। ਇੱਕ ਓੰਕਾਰ ਪਰਮੇਸ਼ਰ ਇੱਕ ਹੈ, ਇੱਕ ਰਸ ਵਿਆਪਕ ਹੈ। ਸਤ ਉਹ ਆਪ ਸੱਚ ਹੈ, ਸਤਨਾਮ ਉਸ ਦਾ ਨਾਮ ਸੱਚ ਹੈ। ਕਰਤਾ ਪੁਰਖ ਉਹ ਸਭ ਕੁਝ ਬਣਾਉਣ ਵਾਲਾ ਤੇ ਬਣਾ ਕੇ ਉਸ ਦੇ ਵਿੱਚ ਸਮਾਇਆ ਹੋਇਆ ਹੈ। ਇਥੋਂ ਤੱਕ ਭਾਵ ਨੂੰ ਸਰਵਣ ਕੀਤਾ ਸੀ। ਆਓ ਅਗਲੇਰੀ ਵਿਚਾਰ ਨੂੰ ਸਰਵਣ ਕਰਦੇ ਹਾਂ। ਕਹਿਣਾ ਜੀ ਸਤਿਨਾਮ ਸ੍ਰੀ
ਵਾਹਿਗੁਰੂ।
ਨਿਰਭਉ।
ਨਿਰਭਉ।
ਨਿਰਭਉ ਦਾ ਭਾਵ ਹੈ, ਭਉ ਕਹਿੰਦੇ ਡਰ ਨੂੰ, ਤੇ ਨਿਰਭਉ ਤੋਂ ਭਾਵ ਹੈ ਜਿਸ ਨੂੰ ਕਿਸੇ ਦਾ ਡਰ ਨਹੀਂ, ਜੋ ਡਰ ਤੋਂ ਰਹਿਤ ਹੈ।
ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ ਇੱਕ ਬਚਨ ਆਉਂਦਾ ਹੈ। ਉਸ ਬਚਨ ਅੰਦਰ ਸਤਿਗੁਰੂ ਜੀ ਕਹਿੰਦੇ ਹਨ, ਡਰਪੈ ਧਰਤ ਆਕਾਸ ਨਖੱਤਰਾ, ਸਿਰ ਉੱਪਰ ਅਮਰ ਕਰਾਰਾ। ਇਹ ਆਕਾਸ਼ ਵੀ ਡਰ ਰਿਹਾ ਹੈ, ਇਹ ਧਰਤੀ ਵੀ ਡਰ ਰਹੀ ਹੈ ਅਤੇ ਆਸਮਾਨ ਦੇ ਵਿੱਚ ਚੜ੍ਹਨ ਵਾਲੇ ਤਾਰੇ, ਗ੍ਰਹਿ ਤੇ ਨਕਸ਼ਤਰ ਇਹ ਵੀ ਡਰ ਰਹੇ ਨੇ। ਅੱਗੇ ਸਤਿਗੁਰੂ ਜੀ ਨੇ ਬਚਨ ਇੱਕ ਹੋਰ ਕਿਹਾ, ਕਹਿੰਦੇ ਸਗਲ ਸਮਗਰੀ ਡਰੈ ਵਿਆਪੀ। ਜਿੰਨੀ ਵੀ ਸਮਗਰੀ ਹੈ ਇਸ ਧਰਤੀ ਦੇ ਅੰਦਰ, ਚਾਹੇ ਉਹ ਛੋਟੀ ਹੈ, ਚਾਹੇ ਉਹ ਵੱਡੀ ਹੈ, ਚਾਹੇ ਦਿਸਦੀ ਹੈ, ਚਾਹੇ ਨਹੀਂ ਦਿਸਦੀ, ਸਾਰੀਆਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਡਰ ਹੈ। ਸਗਲ ਸਮਗਰੀ ਡਰੈ ਵਿਆਪੀ। ਬਿਨ ਡਰ ਤੋਂ ਕੌਣ ਹੈ? ਕਹਿੰਦੇ ਸਗਲ ਸਮਗਰੀ ਡਰੈ ਵਿਆਪੀ, ਬਿਨ ਡਰ ਕਰਨੇ ਹਾਰਾ। ਤੇ ਡਰ ਤੋਂ, ਭਉ ਤੋਂ ਬਿਨਾ ਕੇਵਲ ਇੱਕ ਪਰਮੇਸ਼ਰ ਆਪ ਹੈ। ਤੋ ਨਿਰਭਉ ਤੋਂ ਭਾਵ ਹੈ ਉਸ ਨੂੰ ਕਿਸੇ ਦਾ ਡਰ ਨਹੀਂ, ਉਹ ਕਿਸੇ ਤੋਂ ਡਰਦਾ ਨਹੀਂ।
ਨਿਰਵੈਰ।
ਵੈਰ ਦਾ ਅਰਥ ਹੁੰਦਾ ਹੈ ਦੁਸ਼ਮਣੀ, ਵੈਰ ਵਿਰੋਧ। ਸਤਿਗੁਰੂ ਕਹਿੰਦੇ ਉਹਦਾ ਕਿਸੇ ਨਾਲ ਵੈਰ ਨਹੀਂ ਹੈ, ਭਾਵ ਕਿਸੇ ਨਾਲ ਦੁਸ਼ਮਣੀ ਨਹੀਂ ਹੈ। ਬਾਣੀ 'ਚ ਇੱਕ ਵਚਨ ਆਉਂਦਾ ਹੈ, ਸਤਿਗੁਰੂ ਜੀ ਉਹਦੇ 'ਚ ਕਹਿੰਦੇ ਨੇ ਪਰਮੇਸ਼ਰ ਤੇ ਸਾਰਿਆਂ ਦਾ ਮਿੱਤਰ ਹੈ, ਉਹ ਤੇ ਸਾਰਿਆਂ ਦਾ ਦੋਸਤ ਹੈ। ਅਸੀਂ ਸਾਰੇ ਇੱਕ ਵਚਨ ਜਿਹੜਾ ਹੈ ਸਤਿਗੁਰੂ ਜੀ ਦਾ ਪੜ੍ਹਦੇ ਹਾਂ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌਰਾ। ਕੌਰਾ ਦਾ ਮਤਲਬ ਹੈ ਕੌੜਾ। ਹੁਣ ਕੌੜਾ ਬੋਲ ਤਾਂ ਹੀ ਬੋਲਾਂਗੇ ਜੇ ਕਿਸੇ ਨਾਲ ਸਾਡੀ ਦੁਸ਼ਮਣੀ ਹੈ, ਵੈਰ ਹੈ। ਜਦੋਂ ਸਾਡਾ ਕਿਸੇ ਨਾਲ ਵੈਰ ਹੀ ਨਹੀਂ ਤੇ ਕੌੜਾ ਬੋਲ ਕਿੱਥੋਂ ਆਏਗਾ? ਤੋ ਸਤਿਗੁਰੂ ਕਹਿੰਦੇ ਪਰਮੇਸ਼ਰ ਕਿਸੇ ਨੂੰ ਵੀ ਕੌੜਾ ਬੋਲ ਨਹੀਂ ਬੋਲਦਾ। ਮੈਂ ਵਚਨ ਫੇਰ ਦੁਹਰਾ ਦੇਵਾਂ, ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌਰਾ, ਕੌਰਾ ਬੋਲ ਨਾ ਜਾਣੈ ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰੈ। ਕਿਸੇ ਨਾਲ ਸਾਡਾ ਵੈਰ ਹੋਏ ਤੇ ਸਾਨੂੰ ਉਹਦੇ ਔਗਣ ਦਾ ਪਤਾ ਲੱਗ ਜਾਏ ਤੇ ਅਸੀਂ ਉਹਦੇ ਔਗਣ ਚਿਤਾਰਦੇ ਹਾਂ, ਦੱਸਦੇ ਹਾਂ ਦੂਜਿਆਂ ਨੂੰ।
ਉਹਦੇ ਬਾਰੇ ਅਸੀਂ ਗੱਲਾਂ ਕਰਦੇ ਹਾਂ ਕਿ ਭਾਈ ਫਲਾਣਾ ਇਵੇਂ ਦਾ ਹੈ, ਉਹਦੇ ਔਗਣਾਂ ਦੀ ਚਰਚਾ ਕਰਦੇ ਹਾਂ। ਪਰ ਜੇ ਕਿਸੇ ਨਾਲ ਸਾਡਾ ਵੈਰ ਨਹੀਂ ਤੇ ਅਸੀਂ ਉਹਦੇ ਔਗਣ ਨੂੰ ਚਿਤਾਰਾਂਗੇ ਨਹੀਂ, ਦੱਸਾਂਗੇ ਨਹੀਂ। ਜਿਵੇਂ ਬਾਣੀ 'ਚ ਉਦਾਹਰਨ ਹੈ ਮਾਂ ਦੀ, ਕਿ ਮਾਂ ਦਾ ਪੁੱਤ ਨਾਲ ਕੋਈ ਵੈਰ ਨਹੀਂ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ, ਜੇ ਅਕਤ ਕ੍ਰੋਧ ਕਰੇ ਕਰ ਧਾਇਆ, ਤਾਂ ਭੀ ਚੀਤ ਨਾ ਰਾਖਸ ਮਾਇਆ। ਜੇ ਬੱਚਾ ਮਾਂ ਨੂੰ ਗੁੱਸੇ ਨਾਲ ਕੁਝ ਕਹਿ ਵੀ ਦਏ, ਕੋਈ ਔਗਣ ਕਰ ਵੀ ਦਏ, ਤੇ ਮਾਂ ਉਹਦੇ ਔਗਣਾਂ ਨੂੰ ਚਿਤਾਰਦੀ ਨਹੀਂ, ਸਗੋਂ ਉਹਦੇ ਔਗਣਾਂ ਤੇ ਪਰਦੇ ਪਾਉਂਦੀ ਹੈ, ਕਿਉਂਕਿ ਮਾਂ ਦੇ ਮਨ 'ਚ ਕੋਈ ਵੈਰ ਭਾਵ ਨਹੀਂ ਹੈ ਬੱਚੇ ਦੇ ਬਾਰੇ। ਤੋ ਸਤਿਗੁਰੂ ਕਹਿੰਦੇ ਨਿਰਵੈਰ, ਉਹਦਾ ਕਿਸੇ ਨਾਲ ਕੋਈ ਵੈਰ ਨਹੀਂ ਹੈ।
ਅਕਾਲ ਮੂਰਤ।
ਮੂਰਤ ਤੋਂ ਭਾਵ ਹੁੰਦਾ ਹੈ ਤਸਵੀਰ। ਬਾਣੀ 'ਚ ਇਹ ਸ਼ਬਦ ਦੋ ਤਰੀਕਿਆਂ ਨਾਲ ਆਉਂਦਾ ਹੈ। ਇੱਕ ਹੁੰਦਾ ਮੂਰਤ, ਇੱਕ ਹੁੰਦਾ ਮੂਰਤ। ਮੂਰਤ ਜਦੋਂ ਲਿਖਿਆ ਆਏਗਾ ਤੇ ਉਦੋਂ ਇਹ ਤੱਤੇ ਨੂੰ ਸਿਹਾਰੀ ਨਹੀਂ ਲੱਗੀ ਹੋਏਗੀ, ਤੇ ਜਦੋਂ ਮੂਰਤ ਲਿਖਿਆ ਆਏਗਾ ਫਿਰ ਤੱਤੇ ਨੂੰ ਸਿਹਾਰੀ ਲੱਗੀ ਹੋਏਗੀ। ਇਹ ਧਿਆਨ ਰੱਖਣਾ। ਤੋ ਮੂਰਤ ਦਾ ਭਾਵ ਹੈ ਸਮਾਂ ਤੇ ਮੂਰਤ ਦਾ ਭਾਵ ਹੈ ਤਸਵੀਰ। ਇੱਕ ਲੱਗ ਦੇ ਲੱਗਣ ਨਾਲ ਤੇ ਇੱਕ ਲੱਗ ਦੇ ਹਟਣ ਨਾਲ ਅਰਥ ਬਦਲ ਜਾਂਦਾ ਹੈ, ਭਾਵ ਬਦਲ ਜਾਂਦਾ ਹੈ। ਕੱਲ੍ਹ ਵੀ ਆਪਾਂ ਗੱਲ ਸਾਂਝੀ ਕੀਤੀ ਸੀ ਵੀ ਇਹ ਗੱਲ ਚੇਤੇ ਰੱਖਣੀ, ਮਤਾ ਸੋਚਣਾ ਕਿ ਇਹ ਲਗਾਂ ਸਤਿਗੁਰ ਨੇ ਐਵੇਂ ਲਾਈਆਂ ਨੇ। ਇਹਨਾਂ ਲਗਾਂ ਦੇ ਵੀ ਭਾਵ ਨੇ। ਲਗ ਲੱਗ ਗਈ ਉਹਦਾ ਮਤਲਬ ਹੋਰ ਬਣੇਗਾ, ਲਗ ਮਾਤਰਾ ਹਟ ਗਈ ਉਹਦਾ ਮਤਲਬ ਹੋਰ ਬਣੇਗਾ। ਅੱਗੇ ਜਾ ਕੇ ਜਦੋਂ ਆਪਾਂ ਪਾਠ ਕਰਾਂਗੇ ਉੱਥੇ ਮੂਰਤ ਵੀ ਆਏਗਾ, ਉੱਥੇ ਫਿਰ ਗੌਰ ਕਰਿਓ, ਉੱਥੇ ਤੱਤੇ ਨੂੰ ਸਿਹਾਰੀ ਨਹੀਂ ਲੱਗੀ ਹੋਏਗੀ, ਇਹ ਸਿਹਾਰੀ ਤੋਂ ਵਿਰਵਾ ਹੋਏਗਾ। ਤੋ ਮੂਰਤ ਦਾ ਭਾਵ ਹੈ ਤਸਵੀਰ। ਦੋ ਲਫ਼ਜ਼ ਨੇ, ਅਕਾਲ ਮੂਰਤ। ਅਕਾਲ ਕਹਿੰਦੇ ਨੇ ਜਿਹੜਾ ਸਮੇਂ ਦੇ ਪ੍ਰਭਾਵ ਤੋਂ ਪਰੇ ਹੋਵੇ, ਜਿਹਦੇ ਤੇ ਸਮੇਂ ਦਾ ਪ੍ਰਭਾਵ ਨਹੀਂ। ਜਿਵੇਂ ਆਪਾਂ ਜਿੰਨੇ ਵੀ ਬੈਠੇ ਹਾਂ, ਆਪਾਂ ਵੀ ਮੂਰਤਾਂ ਹੀ ਹਾਂ, ਪਰ ਸਾਡੇ ਸਾਰਿਆਂ ਤੇ ਸਮੇਂ ਦਾ ਪ੍ਰਭਾਵ ਹੈ। ਕੋਈ ਜਵਾਨੀ ਵਾਲਾ ਬੈਠਾ ਹੈ, ਕੋਈ ਬਚਪਨੇ ਵਾਲਾ ਬੈਠਾ ਹੈ, ਕੋਈ ਬਜ਼ੁਰਗ ਬੈਠਾ ਹੈ। ਜਿਵੇਂ ਜਿਵੇਂ ਸਮਾਂ ਵੱਧਦਾ ਜਾਂਦਾ ਹੈ, ਉਵੇਂ ਉਵੇਂ ਸਰੀਰ ਦੀ ਜਿਹੜੀ ਇਹ ਮੂਰਤੀ ਹੈ ਇਹ ਬਦਲਦੀ ਜਾਂਦੀ ਹੈ।
ਇਹਨੂੰ ਸਤਿਗੁਰ ਨੇ ਬਾਣੀ ਚ ਆਖਿਆ, ਬਾਲ ਜਵਾਨੀ ਅਰ ਬਿਰਧ ਫੁਨ। ਜਿਹੜੀ ਬਾਲ ਦੀ ਮੂਰਤੀ ਹੈ, ਸਮਝ ਲਓ ਉਹਨੇ ਅਜੇ ਉਮਰ ਘੱਟ ਹੰਢਾਈ ਹੈ। ਜਿਹੜੀ ਜਵਾਨ ਦੀ ਮੂਰਤੀ ਹੈ, ਉਹਨੇ ਬਾਲ ਨਾਲੋਂ ਜ਼ਿਆਦਾ ਉਮਰ ਹੰਢਾਈ ਹੈ। ਤੇ ਜਿਹੜੀ ਬਿਰਧ ਦੀ ਮੂਰਤੀ ਹੈ, ਉਹਨੇ ਬਾਲ, ਜਵਾਨੀ ਅਤੇ ਬਿਰਧ ਵਾਲੇ ਨਾਲੋਂ ਜ਼ਿਆਦਾ ਉਮਰ ਹੰਢਾਈ, ਜ਼ਿਆਦਾ ਸਮਾਂ ਹੰਢਾਇਆ। ਤੋ ਜਿਵੇਂ ਸਮਾਂ ਬੀਤੇਗਾ, ਮੂਰਤੀ ਬਦਲੇਗੀ, ਮੂਰਤੀ ਦੇ ਅੰਦਰ ਬਦਲਾਵ ਆਉਣਗੇ। ਇਕੱਲੇ ਬੰਦੇ ਦੀ ਨਹੀਂ, ਸਤਿਗੁਰ ਨੇ ਰੁੱਖਾਂ ਦੀ ਗੱਲ ਵੀ ਬਾਣੀ 'ਚ ਕੀਤੀ। ਸਤਿਗੁਰ ਕਹਿੰਦੇ ਰੁੱਤ ਫਿਰਦੀ ਆ ਤੇ ਰੁੱਖ ਬਦਲ ਜਾਂਦੇ ਆ। ਰੁੱਤ ਫਿਰੀ ਵਣ ਕੰਬਿਆ, ਪੱਤ ਝੜੇ ਝੜ ਪਾਏ। ਰੁੱਤ ਬਦਲੀ, ਰੁੱਤ ਦੇ ਬਦਲਣ ਨਾਲ ਸਮਾਂ ਬਦਲਿਆ, ਸਮੇਂ ਦੇ ਬਦਲਣ ਨਾਲ ਪੱਤੇ ਜਿਹੜੇ ਹਨ ਉਹ ਝੜ ਗਏ, ਬਦਲ ਗਏ, ਪੁਰਾਣੇ ਡਿੱਗ ਗਏ ਤੇ ਨਵੇਂ ਆ ਗਏ। ਤੋ ਸਮਾਂ ਬਦਲ ਦਿੰਦਾ ਹੈ, ਸਮਾਂ ਚੀਜ਼ਾਂ ਨੂੰ ਆਪਣੇ ਆਪ ਹੀ ਬਦਲ ਕੇ ਰੱਖ ਦਿੰਦਾ ਹੈ। ਇਸੇ ਕਰਕੇ ਸਤਿਗੁਰੂ ਕਹਿੰਦੇ ਜਿਹੜਾ ਪਰਮੇਸ਼ਰ ਹੈ, ਉਹਦੀ ਜਿਹੜੀ ਮੂਰਤੀ ਹੈ ਨਾ, ਉਹਦੇ ਤੇ ਸਮੇਂ ਦਾ ਪ੍ਰਭਾਵ ਨਹੀਂ ਕਿ ਆਪਾਂ ਕਹਿ ਦਈਏ ਲਓ ਜੀ ਰੱਬ ਹੁਣ ਬਚਪਨੇ 'ਚ ਸੀਗਾ, ਐਸ ਸਮੇਂ ਉਹ ਜਵਾਨੀ 'ਚ ਆ ਗਿਆ, ਆ ਸਮਾਂ ਬੀਤਿਆ ਤੇ ਉਹ ਬੁਢਾਪੇ 'ਚ ਆ ਗਿਆ। ਨਹੀਂ, ਨਾ ਉਹ ਬਚਪਨੇ 'ਚ ਆਉਂਦਾ ਹੈ, ਨਾ ਉਹ ਜਵਾਨੀ 'ਚ ਆਉਂਦਾ ਹੈ, ਨਾ ਉਹ ਬੁਢਾਪੇ 'ਚ ਆਉਂਦਾ ਹੈ। ਉਹਦੀ ਮੂਰਤੀ ਜਿਹੜੀ ਹੈ ਅਕਾਲ ਮੂਰਤ ਹੈ, ਜਿਹਨੂੰ ਅਸੀਂ ਅੱਗੇ ਜਾ ਕੇ ਪੜ੍ਹਾਂਗੇ, ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ।
ਵੀ
ਉਹ ਸੱਚ ਹੀ ਹੈ। ਆਪਾਂ ਉਹਨੂੰ ਇਹ ਨਹੀਂ ਕਹਿ ਸਕਦੇ ਕਿ ਉਹ ਬਦਲ ਗਿਆ। ਬਾਣੀ 'ਚ ਆਖਿਆ ਗਿਆ ਸੱਚ ਪੁਰਾਣਾ ਹੋਵੇ ਨਾਹੀ। ਜਿਹੜਾ ਸੱਚ ਹੈ ਪੁਰਾਣਾ ਨਹੀਂ ਹੁੰਦਾ, ਬਾਕੀ ਸਭ ਚੀਜ਼ਾਂ ਪੁਰਾਣੀਆਂ ਹੁੰਦੀਆਂ ਨੇ, ਉਹਨਾਂ ਤੇ ਸਮੇਂ ਦਾ ਪ੍ਰਭਾਵ ਪੈਂਦਾ ਹੈ, ਪਰ ਸੱਚ ਬਦਲਦਾ ਨਹੀਂ। ਤੋ ਪਰਮੇਸ਼ਰ ਦੀ ਮੂਰਤੀ ਜਿਹੜੀ ਹੈ ਅਕਾਲ ਹੈ, ਅਕਾਲ ਮੂਰਤ ਹੈ, ਭਾਵ ਨਾ ਉਹ ਬਦਲਿਆ, ਨਾ ਬਦਲੇਗਾ, ਨਾ ਕਦੀ ਉਹ ਬਦਲ ਸਕਦਾ ਹੈ। ਤੋ ਸਤਿਗੁਰ ਕਹਿੰਦੇ ਅਕਾਲ ਮੂਰਤ ਹੇ ਭਾਈ, ਇੱਕ ਪਰਮੇਸ਼ਰ ਦੀ ਮੂਰਤੀ ਸਮੇਂ ਦੇ ਪ੍ਰਭਾਵ ਤੋਂ ਰਹਿਤ ਹੈ।
ਅਜੂਨੀ।
ਆਜੂਨੀ, ਇਹ ਜਿਹੜਾ ਐੜਾ ਸ਼ਬਦ ਹੈ, ਇਹਨੂੰ ਪੰਜਾਬੀ ਦੇ ਹਿਸਾਬ ਨਾਲ ਅਗੇਤਰ ਕਹਿੰਦੇ ਆ। ਜਦੋਂ ਆਪਾਂ ਪੰਜਾਬੀ ਭਾਸ਼ਾ ਪੜ੍ਹਦੇ ਹਾਂ ਤੇ ਉਹਦੇ 'ਚ ਜਦੋਂ ਅਸੀਂ ਪੰਜਾਬੀ ਭਾਸ਼ਾ ਦੀ ਵਿਆਕਰਣ ਪੜ੍ਹਦੇ ਹਾਂ ਤੇ ਦੋ ਗੱਲਾਂ ਪੜ੍ਹਦੇ ਹਾਂ, ਅਗੇਤਰ ਤੇ ਪਛੇਤਰ। ਅਗੇਤਰ ਕਹਿੰਦੇ ਜਿਹੜਾ ਅੱਖਰ ਅੱਗੇ ਲੱਗਦਾ ਹੈ, ਪਛੇਤਰ ਕਹਿੰਦੇ ਜਿਹੜਾ ਅੱਖਰ ਪਿੱਛੇ ਲੱਗਦਾ ਹੈ। ਜੇ ਅੱਗੇ ਲੱਗੇ ਤੇ ਤਾਂ ਉਹ ਭਾਵ ਨੂੰ ਬਦਲ ਦਿੰਦਾ ਹੈ, ਜੇ ਪਿੱਛੇ ਲੱਗੇ ਤੇ ਤਾਂ ਭਾਵ ਨੂੰ ਬਦਲ ਦਿੰਦਾ ਹੈ।
ਜਿਵੇਂ ਆਪਾਂ ਸ਼ੁਰੂ ਵਿੱਚ ਇੱਕ ਸ਼ਬਦ ਪੜ੍ਹਿਆ ਓੰਕਾਰ, ਜਿਹੜਾ ਇਹ ਕਾਰ ਲਫ਼ਜ਼ ਹੈ ਇਹ ਪਿਛੇਤਰ ਹੈ, ਇਹਨੂੰ ਪੰਜਾਬੀ ਭਾਸ਼ਾ ਦੇ ਹਿਸਾਬ ਨਾਲ ਪਿਛੇਤਰ ਕਹਿੰਦੇ ਆ। ਇਵੇਂ ਇੱਥੇ ਦੋ ਲਫ਼ਜ਼ਾਂ ਦੇ ਅੱਗੇ ਐੜਾ ਲਫ਼ਜ਼ ਆਇਆ, ਇੱਕ ਆਇਆ ਅਕਾਲ ਤੇ ਦੂਜਾ ਆਇਆ ਹੁਣ ਆਜੂਨੀ। ਅਸਲ ਸ਼ਬਦ ਨੇ ਕਾਲ, ਕਾਲ ਕਹਿੰਦੇ ਸਮੇਂ ਨੂੰ, ਅਸਲ ਸ਼ਬਦ ਹੈ ਜੂਨੀ, ਜੂਨੀ ਕਹਿੰਦੇ ਜੂਨ ਨੂੰ। ਹੁਣ ਜਦੋਂ ਇਹਦੇ ਅੱਗੇ ਅਗੇਤਰ ਐੜਾ ਲੱਗ ਗਿਆ ਤੇ ਇਹਦਾ ਅਰਥ ਭਾਵ ਬਦਲ ਗਿਆ ਹੈ, ਇਹਦਾ ਮਤਲਬ ਬਦਲ ਗਿਆ ਹੈ। ਤੋ ਕਾਲ ਤੋਂ ਬਣ ਗਿਆ ਅਕਾਲ, ਅਕਾਲ ਭਾਵ ਜਿਹੜਾ ਸਮੇਂ ਤੋਂ ਪਰੇ ਹੈ। ਇਵੇਂ ਜੂਨੀ, ਜੂਨੀ ਦਾ ਭਾਵ ਹੈ ਜਿਹੜਾ ਜੂਨਾਂ ਚ ਆਉਂਦਾ। ਆਪਾਂ ਬਾਣੀ 'ਚ ਪੜ੍ਹਦੇ ਹਾਂ, ਸਤਿਗੁਰ ਕਹਿੰਦੇ ਪਰਮੇਸ਼ਰ ਨੇ ਬੇਗਣਤ ਜੂਨਾਂ ਪੈਦਾ ਕੀਤੀਆਂ ਨੇ। ਵੈਸੇ ਤੇ ਸਨਾਤਨ ਮਤ ਦੇ ਮੁਤਾਬਕ 84 ਲੱਖ ਜੂਨਾਂ ਦਾ ਜ਼ਿਕਰ ਅਸੀਂ ਪੜ੍ਹਦੇ ਹਾਂ। 84 ਲੱਖ ਜੂਨ ਉਪਾਈ, ਮਾਨੁਖ ਕੋ ਪ੍ਰਭ ਦੀ ਵਡਿਆਈ। ਪਰ ਚੇਤੇ ਰੱਖਿਓ, ਬਾਣੀ ਕਹਿੰਦੀ ਹੈ ਇਸ ਕੁਦਰਤ ਵਿੱਚ 84 ਲੱਖ ਜੂਨਾਂ ਨਹੀਂ ਗੀਆਂ। ਕੇਤੀਆਂ ਖਾਣੀ, ਕੇਤੀਆਂ ਬਾਣੀ, ਕੇਤੇ ਪਾਤ ਨਰਿੰਦ, ਕੇਤੀਆਂ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨਾ ਅੰਤ।
ਨਰਿੰਦ। ਅੰਤ ਅੰਤ।
ਬਾਣੀ ਨੇ ਆਖਿਆ ਅੰਤ ਹੀ ਨਹੀਂ ਆ ਵੀ ਕਿੰਨੀਆਂ ਕੁ ਜੂਨਾਂ ਨੇ, ਕੋਈ ਗਿਣ ਥੋੜਾ ਸਕਦਾ ਹੈ। ਤੋ ਬਾਣੀ ਨੇ ਆਖਿਆ ਬੇਗਿਣਤ ਜੂਨਾਂ ਨੇ। ਉਹ ਜਿਹੜੀਆਂ ਬੇਗਿਣਤ ਜੂਨਾਂ ਨੇ ਉਹਨਾਂ ਵਿੱਚੋਂ ਇੱਕ ਵੀ ਜੂਨ ਐਸੀ ਨਹੀਂ ਜਿਹੜੀ ਪਰਮੇਸ਼ਰ ਦੀ ਹੈ। ਫਿਰ ਧਿਆਨ ਨਾਲ ਸਮਝਣਾ ਵੀ ਆਪਾਂ ਕਹਿ ਦਈਏ ਕਿ ਆ ਫਲਾਣੀ ਜੂਨ ਵਾਲਾ ਪਰਮੇਸ਼ਰ ਹੈ, ਨਹੀਂ। ਹਾਂ, ਉਹਦੀ ਜੋਤ ਸਾਰਿਆਂ 'ਚ ਹੈ, ਸਭ ਮੈਂ ਜੋਤ ਜੋਤ ਹੈ ਸੋਏ।
ਸੋਏ।
ਜੋਤ ਸਾਰਿਆਂ 'ਚ ਹੈ, ਪਰ ਉਹਦੀ ਜੋਤ ਸਾਰਿਆਂ 'ਚ ਹੋਣ ਦੇ ਬਾਵਜੂਦ ਵੀ ਉਹ ਕਿਸੇ ਇੱਕ ਖਾਸ ਜੂਨ ਵਾਲਾ ਨਹੀਂਗਾ। ਇਹ ਗੱਲ ਬਾਕੀ ਧਰਮਾਂ ਨਾਲੋਂ ਗੁਰਮਤਿ ਦੀ ਅੱਡ ਹੈ। ਬਾਕੀ ਧਰਮਾਂ ਵਿੱਚ ਪਰਮੇਸ਼ਰ ਨੂੰ ਇੱਕ ਖਾਸ ਜੂਨ ਵਾਲਾ ਮੰਨਿਆ ਗਿਆ, ਜਿੰਨੇ ਵੀ ਬਾਕੀ ਧਰਮ ਤੁਸੀਂ ਪੜ੍ਹੋਗੇ। ਪਰ ਗੁਰਮਤਿ ਚ ਆਖਿਆ ਗਿਆ ਨਹੀਂ, ਉਹ ਕੇਵਲ ਤੇ ਕੇਵਲ ਆਪਣੇ ਆਪ 'ਚ ਆਪ ਹੀ ਹੈ। ਆਪਾਂ ਅੱਗੇ ਜਾ ਕੇ ਪੜਾਂਗੇ, ਥਾਪਿਆ ਨਾ ਜਾਏ ਕੀਤਾ ਨਾ ਹੁਣ ਥਾਪਿਆ ਦਾ ਮਤਲਬ ਥਾਪਣਾ ਹੀ ਆ ਨਾ, ਵੀ ਕਿਸੇ ਨੂੰ ਕੋਈ ਅਧਿਕਾਰ ਦੇ ਦੇਣਾ ਕਿ ਤੂੰ ਆ ਫਲਾਣੀ ਚੀਜ਼ ਹੈ।
ਕੀਤਾ ਹੋਏ।
ਜਿਵੇਂ ਪਿੰਡ 'ਚ ਵੋਟਾਂ ਪਈਆਂ, ਇੱਕ ਬੰਦੇ ਨੇ ਵੱਧ ਲੈ ਲਈਆਂ, ਫੈਸਲਾ ਹੋ ਗਿਆ, ਥਾਪ ਦਿੱਤਾ ਗਿਆ ਕਿ ਇਹ ਪਿੰਡ ਦਾ ਸਰਪੰਚ ਆ।
ਕਹਿੰਦੇ ਪਰਮੇਸ਼ਰ ਨੂੰ ਥਾਪਿਆ ਨਹੀਂ ਜਾ ਸਕਦਾ ਕਿ ਕਹਿ ਦਿੱਤਾ ਜਾਵੇ ਕਿ ਲੈ ਵੀ ਫਲਾਣੀ ਜੂਨ ਵਾਲਾ ਪਰਮੇਸ਼ਰ ਹੈ। ਨਹੀਂ, ਉਹਨੂੰ ਥਾਪਿਆ ਨਹੀਂ ਜਾ ਸਕਦਾ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ
ਨਿਰੰਜਣ ਸੋਇ।
ਉਹ ਆਪਣੇ ਆਪ ਤੋਂ ਆਪ ਹੈ। ਤੋ ਇਸ ਨੂੰ ਕਹਿੰਦੇ ਆ ਅਜੂਨੀ। ਅਜੂਨੀ ਦਾ ਭਾਵ ਹੈ ਜਿਹੜਾ ਜੂਨਾਂ 'ਚ ਨਹੀਂ ਆਉਂਦਾ। ਇੱਕ ਬਚਨ ਮੈਂ ਤੁਹਾਡੇ ਨਾਲ ਗੁਰੂ ਅਰਜਨ ਸਾਹਿਬ ਦਾ ਕਹਿਣ ਲੱਗਾ। ਸਤਿਗੁਰੂ ਗੁਰੂ ਅਰਜਨ ਸਾਹਿਬ ਨੇ ਇੱਕ ਬਚਨ ਕਿਹਾ ਆਪਣੀ ਬਾਣੀ ਦੇ ਵਿੱਚ, ਆਪਣੀ ਕਲਮ ਤੋਂ। ਉਹ ਕਹਿੰਦੇ, ਮੰਨ ਲਓ ਜੇ ਕੋਈ ਬੰਦਾ ਇਹ ਕਵੇ ਕਿ ਰੱਬ ਫਲਾਣੀ ਜੂਨੀ ਵਾਲਾ ਹੈ। ਵੈਸੇ ਸਤਿਗੁਰੂ ਜੀ ਇਹੋ ਜਿਹਾ ਲਫ਼ਜ਼ ਕਿਸੇ ਨੂੰ ਕਹਿੰਦੇ ਨਹੀਂ, ਪਰ ਉਹਨਾਂ ਨੇ ਆਪਣੀ ਕਲਮ ਤੋਂ ਇਹ ਲਫ਼ਜ਼ ਲਿਖਿਆ। ਕਹਿੰਦੇ ਮੰਨ ਲਓ ਕਿਸੇ ਬੰਦੇ ਨੇ ਕਹਿਤਾ ਕਿ ਰੱਬ ਫਲਾਣੀ ਜੂਨੀ ਵਾਲਾ ਹੈ, ਸਤਿਗੁਰੂ ਗੁਰੂ ਅਰਜਨ ਸਾਹਿਬ ਕਹਿੰਦੇ ਉਹਦੀ ਜ਼ਬਾਨ ਸੜ ਜਾਏ, ਉਹਦੀ ਰਸਨਾ ਸੜ ਜਾਏ, ਉਹ ਇਹ ਗੱਲ ਕਹਿੰਦਾ ਕਿਉਂ ਹੈ? ਇਹ ਗੱਲ ਠੀਕ ਨਹੀਂ। ਬਾਣੀ ਚ ਬੋਲ ਹੈ, ਕਹਿੰਦੇ ਸੋ ਮੁਖ ਜਲੋ, ਸੋ ਮੁਖ ਜਲੋ ਜਿਤ ਕੈ ਠਾਕੁਰ ਜੋਨੀ।
ਜਲੋ
ਇਹ ਜਿਹੜਾ ਬਚਨ ਆ, ਇਹ ਤੁਸੀਂ ਬਾਣੀ ਚੋਂ ਕੱਢ ਕੇ ਪੜ੍ਹ ਸਕਦੇ ਹੋ। ਇਹ ਬਚਨ ਪਤਾ ਕਿਹੜੇ ਬਚਨ ਦੇ ਲਾਗੇ ਆ? ਆਪਾਂ ਇੱਕ ਬਚਨ ਪੜ੍ਹਦੇ ਆ, ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ।
ਕਾਜ।
ਇਹ ਬਚਨ ਜਿੱਥੇ ਲਿਖਿਆ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਦੇ ਲਾਗੇ ਹੀ ਇਹ ਬਚਨ ਲਿਖਿਆ, ਉੱਥੇ ਕੱਢ ਕੇ ਤੁਸੀਂ ਪੜ੍ਹਿਓ। ਤੋ ਮੰਨ ਲਓ ਜੇ ਮੈਂ ਕਹਾਂ ਕਿ ਰੱਬ ਫਲਾਣੀ ਜੂਨੀ ਵਾਲਾ ਹੈ, ਤਾਂ ਸਤਿਗੁਰ ਕਹਿੰਦੇ ਗੁਰਸਿੱਖਾ ਤੇਰੀ ਜ਼ਬਾਨ ਸੜ ਜਾਏ, ਤੂੰ MoolMantar 'ਚ ਪੜ੍ਹਿਆ ਨਹੀਂ ਕਿ ਤੇਰੇ ਗੁਰੂ ਨੇ ਲਿਖਿਆ ਉਹ ਅਜੂਨੀ ਹੈ, ਉਹ ਜੂਨਾਂ 'ਚ ਨਹੀਂ ਆਉਂਦਾ, ਉਹ ਜੂਨਾਂ ਤੋਂ ਰਹਿਤ ਹੈ। ਹਾਂ, ਉਹਦੀ ਜੋਤ ਸਾਰਿਆਂ ਦੇ ਵਿੱਚ ਹੈ। ਤੋ ਫਿਰ ਧਿਆਨ ਦੇਣਾ, ਗੁਰਮਤਿ 'ਚ ਇਹ ਮੰਨਿਆ ਗਿਆ ਕਿ ਉਹਦੀ ਜੋਤ ਸਾਰਿਆਂ 'ਚ ਹੈ। ਗੁਰਮਤਿ 'ਚ ਇਹ ਨਹੀਂ ਮੰਨਿਆ ਗਿਆ ਕਿ ਫਲਾਣੀ ਜੂਨੀ ਵਾਲਾ ਪਰਮੇਸ਼ਰ ਹੈ। ਇਹ ਦੋ ਗੱਲਾਂ ਨੇ। ਜੇ ਇਹਨਾਂ ਦੋਵਾਂ ਗੱਲਾਂ ਨੂੰ ਤੁਸੀਂ ਸਮਝੋਗੇ ਤੇ ਅੱਗੇ ਜਾ ਕੇ ਬਹੁਤ ਕੁਝ ਤੁਹਾਨੂੰ ਗੁਰਮਤਿ ਦਾ ਅਡਰਾ ਸਮਝ ਆਏਗਾ ਕਿ ਸਤਿਗੁਰ ਨੇ ਇਹ ਗੱਲ ਇਸ ਤਰ੍ਹਾਂ ਸਮਝਾਈ ਹੈ। ਤੋ ਸਤਿਗੁਰ ਕਹਿੰਦੇ ਉਹ ਅਜੂਨੀ ਹੈ, ਉਹਦੀ ਜੋਤ ਸਾਰਿਆਂ 'ਚ ਹੈ, ਪਰ ਇਹ ਨਹੀਂ ਕਿਹਾ ਜਾ ਸਕਦਾ ਕਿ ਉਹ ਫਲਾਣੀ ਜੂਨੀ ਵਾਲਾ ਹੈ। ਅਜੂਨੀ ਦਾ ਭਾਵ ਹੈ ਪਰਮੇਸ਼ਰ ਜੂਨਾਂ ਤੋਂ ਰਹਿਤ ਹੈ।
ਸੈਭੰ।
ਸੈਭੰ, ਸੈਭੰ ਦਾ ਭਾਵ ਹੈ ਵੀ ਜੇ ਉਹ ਜੂਨਾਂ 'ਚ ਨਹੀਂ ਤੇ ਫਿਰ ਉਹ ਪੈਦਾ ਕਿਵੇਂ ਹੋਇਆ?
ਉਹਨੇ ਪੈਦਾ ਕਿਵੇਂ ਆਪਣੇ ਆਪ ਨੂੰ ਕੀਤਾ ਹੈ? ਤਾਂ ਸਤਿਗੁਰ ਨੇ ਬਾਣੀ ਚ ਆਖਿਆ, ਕਹਿੰਦੇ ਆਪੀ ਨੇ ਆਪ ਸਾਜਿਓ, ਆਪੀ ਨੇ ਆਪਾਂ ਜਿੰਨੇ ਵੀ ਬੈਠੇ ਆ, ਸਾਡੀ ਸਾਰਿਆਂ ਦੀ ਸਾਜਨਾ ਕਿਸੇ ਦੂਜੇ ਨੇ ਕੀਤੀ ਹੈ।
ਰਚਿਓ ਨਾ।
ਅਸੀਂ ਮਾਤਾ ਦੇ ਗਰਭ 'ਚ ਪੈਦਾ ਹੋਏ ਹਾਂ। ਇਹ ਸਰੀਰਾ ਮੇਰਿਆ ਹਰ ਤੁਮੈ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ।
ਤੂੰ ਜਗ ਆਇਆ।
ਹਰ ਜੋਤ ਰੱਖੀ ਤੁਧ ਵਿੱਚ ਤਾਂ ਤੂੰ ਜਗ ਮੈਂ ਆਇਆ। ਹਰ ਆਪੇ ਮਾਤਾ ਆਪੇ ਪਿਤਾ ਜਿਨ ਜੀਉ ਉਪਾਏ ਜਗਤ ਦਿਖਾਇਆ। ਇੱਥੇ ਇੰਨਾ ਸਮਿਆਨਾ ਪਿਆ, ਚਾਦਰਾਂ ਪਈਆਂ, ਹੋਰ ਸਮਾਨ ਪਿਆ, ਵੀ ਕਿਸੇ ਦਾ ਪੈਦਾ ਕੀਤਾ ਹੋਇਆ। ਪਰ ਸਤਿਗੁਰ ਕਹਿੰਦੇ ਪਰਮੇਸ਼ਰ ਨੂੰ ਪੈਦਾ ਕਰਨ ਵਾਲਾ ਕੋਈ ਨਹੀਂਗਾ, ਉਹ ਆਪਣੇ ਆਪ ਤੋਂ ਆਪ ਪੈਦਾ ਹੋਇਆ। ਇਹਨੂੰ ਕਹਿੰਦੇ ਸੈਭੰ, ਜਿਹਨੂੰ ਬਾਣੀ ਚ ਆਖਿਆ ਗਿਆ ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ।
ਨਾ।
ਉਹਨੇ ਆਪਣੇ ਆਪ ਨੂੰ ਆਪ ਪੈਦਾ ਕੀਤਾ, ਆਪਣੇ ਨਾਮ ਨੂੰ ਆਪ ਪੈਦਾ ਕੀਤਾ। ਨਾ ਉਹਨੂੰ ਕੋਈ ਪੈਦਾ ਕਰਨ ਵਾਲਾ, ਨਾ ਉਹਦੇ ਨਾਮ ਨੂੰ ਕੋਈ ਪੈਦਾ ਕਰਨ ਵਾਲਾ। ਇਹ ਦੋਵੇਂ ਚੀਜ਼ਾਂ ਉਹਨੇ ਆਪ ਪੈਦਾ ਕੀਤੀਆਂ। ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀ।
ਨਾਉ। ਸਾਜ।
ਫਿਰ ਦੂਜੇ ਨੰਬਰ ਤੇ ਉਹਨੇ ਕੁਦਰਤ ਬਣਾਈ, ਤੇ ਕੁਦਰਤ ਬਣਾ ਕੇ ਕਰ ਆਸਣ ਡਿਠੋ, ਆਪ ਵਿੱਚ ਆਸਣ ਲਾ ਕੇ ਬਹਿ ਗਿਆ ਤੇ ਸਾਰਿਆਂ ਨੂੰ ਕੀ ਕਰ ਰਿਹਾ?
ਚਾਉ।
ਵੇਖ ਰਿਹਾ। ਆਓ ਪੜ੍ਹੀਏ। ਕਰ ਆਸਣ ਡਿਠੋ ਚਾਉ, ਕਰ ਆਸਣ ਡਿਠੋ ਚਾਉ, ਕਰ ਆਸਣ ਡਿਠੋ,
ਕਰ ਆਸਣ ਡਿਠੋ ਚਾਉ, ਕਰ ਆਸਣ ਡਿਠੋ ਚਾਉ।
ਕਰ ਆਸਣ ਡਿਠੋ ਚਾਉ, ਕਰ ਆਸਣ ਡਿਠੋ ਚਾਉ, ਕਰ ਆਸਣ ਡਿਠੋ।
ਕਰ ਆਸਣ ਡਿਠੋ ਚਾਉ, ਕਰ ਆਸਣ ਡਿਠੋ ਚਾਉ।
ਆਪੀ ਨੇ ਆਪ ਸਾਜਿਓ, ਆਪੀ ਨੇ ਆਪ ਸਾਜਿਓ,
ਆਪੀ ਨੇ ਆਪ ਸਾਜਿਓ, ਆਪੀ ਨੇ ਆਪ ਸਾਜਿਓ।
ਆਪੀ ਨ ਰਚਿਓ ਨਾਉ, ਆਪੀ ਨ ਰਚਿਓ ਨਾਉ, ਆਪੀ ਨ ਰਚਿਓ।
ਆਪੀ ਨੇ ਰਚਿਓ ਨਾਉ, ਆਪੀ ਨੇ ਰਚਿਓ ਨਾਉ।
ਦੂਈ ਕੁਦਰਤ ਸਾਜੀਐ, ਦੂਈ ਕੁਦਰਤ ਸਾਜੀਐ।
ਦੂਈ ਕੁਦਰਤ ਸਾਜੀਐ, ਦੂਈ ਕੁਦਰਤ ਸਾਜੀਐ।
ਕਰ ਆਸਣ ਡਿਠੋ ਚਾਉ, ਕਰ ਆਸਣ ਡਿਠੋ ਚਾਉ, ਕਰ ਆਸਣ ਡਿਠੋ।
ਕਰ ਆਸਣ ਡਿਠੋ ਚਾਉ, ਕਰ ਆਸਣ ਡਿਠੋ ਚਾਉ।
ਸੋ ਚਾਰ ਗੱਲਾਂ ਸਤਿਗੁਰ ਨੇ ਸਮਝਾ ਦਿੱਤੀਆਂ। ਪਹਿਲਾਂ ਉਹਨੇ ਆਪਣੇ ਆਪ ਨੂੰ ਰਚਿਆ, ਫਿਰ ਉਹਨੇ ਆਪਣੇ ਨਾਮ ਨੂੰ ਰਚਿਆ, ਫਿਰ ਉਹਨੇ ਕੁਦਰਤ ਨੂੰ ਰਚਿਆ, ਫਿਰ ਇਸ ਕੁਦਰਤ ਵਿੱਚ ਉਹ ਬਹਿ ਗਿਆ ਤੇ ਬਹਿ ਕੇ ਸਾਰਿਆਂ ਨੂੰ ਵੇਖ ਰਿਹਾ। ਇਹ ਚਾਰ ਗੱਲਾਂ ਬੜੀਆਂ ਅਹਿਮ ਨੇ। ਜੇ ਗੁਰਮਤਿ ਵਿੱਚ ਸਾਨੂੰ ਇਹਨਾਂ ਦਾ ਪਤਾ ਹੈ ਤੇ ਅਸੀਂ ਬਹੁਤ ਕੁਝ ਸਿੱਖ ਤੇ ਸਮਝ ਸਕਦੇ ਹਾਂ। ਤੋ ਸੈਭੰ ਦਾ ਭਾਵ ਹੈ ਉਹਨੇ ਆਪਣੇ ਆਪ ਨੂੰ ਆਪਣੇ ਆਪ ਤੋਂ ਹੀ ਬਣਾਇਆ ਹੈ।
ਗੁਰ ਪ੍ਰਸਾਦ।
ਅਖੀਰ ਤੇ ਸਤਿਗੁਰੂ ਕਹਿੰਦੇ ਨੇ, ਐਸਾ ਪਰਮੇਸ਼ਰ ਜੋ ਇੱਕ ਹੈ, ਇੱਕ ਰਸ ਵਿਆਪਕ ਹੈ, ਸੱਚ ਹੈ, ਜਿਸ ਦਾ ਨਾਮ ਸੱਚ ਹੈ, ਜਿਸ ਨੂੰ ਕਿਸੇ ਦਾ ਡਰ ਨਹੀਂ, ਜਿਸ ਦਾ ਕਿਸੇ ਨਾਲ ਵੈਰ ਨਹੀਂ, ਜਿਸ ਦੀ ਮੂਰਤੀ ਸਮੇਂ ਦੇ ਪ੍ਰਭਾਵ ਤੋਂ ਪਰੇ ਹੈ, ਜੋ ਜੂਨਾਂ 'ਚ ਨਹੀਂ ਆਉਂਦਾ, ਜੋ ਆਪਣੇ ਆਪ ਤੋਂ ਪੈਦਾ ਹੋਇਆ ਹੈ, ਕਹਿੰਦੇ ਐਸਾ ਪਰਮੇਸ਼ਰ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਇਹੋ ਜਿਹੇ ਪਰਮੇਸ਼ਰ ਦੀ ਭਾਲ ਗੁਰੂ ਤੋਂ ਬਿਨਾਂ ਕੋਈ ਦੂਜਾ ਨਹੀਂ ਕਰਵਾ ਸਕਦਾ। ਗੁਰੂ ਹੀ ਹੈ ਜੇ ਐਸੇ ਪਰਮੇਸ਼ਰ ਦੀ ਛੋਹ ਸਾਡੀ ਝੋਲੀ ਦੇ ਵਿੱਚ ਪਾ ਦਏ ਤੇ ਸਾਨੂੰ ਦੱਸਦਾ ਕਿ ਭਾਈ ਆ ਹੁੰਦਾ ਅਸਲ ਪਰਮੇਸ਼ਰ, ਜਿਹਦੀ ਬੰਦਗੀ ਤੂੰ ਕਰਨੀ ਹੈ, ਜਿਹਦੇ ਨਾਲ ਤੂੰ ਜੁੜਨਾ ਹੈ, ਉਹਦੇ ਆ ਲੱਛਣ ਨੇ, ਉਹਦੇ ਆ ਚਿੰਨ੍ਹ ਨੇ, ਉਹਦੇ ਆ ਮੁੱਖ ਗੁਣ ਨੇ ਜਿਹੜੇ ਗੁਰੂ ਦੱਸਦਾ, ਇਹਨਾਂ ਗੁਣਾਂ ਵਾਲਾ ਪਰਮੇਸ਼ਰ ਹੁੰਦਾ ਹੈ। ਤੋ ਸਤਿਗੁਰ ਨੇ ਬਾਣੀ ਚ ਆਖਿਆ, ਐਸੇ ਪਰਮੇਸ਼ਰ ਨੂੰ ਗੁਰੂ ਤੋਂ ਬਿਨਾਂ ਕੋਈ ਪ੍ਰਾਪਤ ਨਹੀਂ ਕਰ ਸਕਦਾ। ਤਾਂ ਹੀ ਬਾਣੀ ਚ ਆਖਿਆ, ਕੁੰਭੇ ਬੱਧਾ ਜਲ ਰਹੈ, ਕੁੰਭੇ ਬੱਧਾ ਜਲ ਰਹੈ, ਕੁੰਭੇ ਬੱਧਾ
ਕੁੰਭੇ ਬੱਧਾ ਜਲ ਰਹੇ, ਕੁੰਭੇ ਬੱਧਾ ਜਲ ਰਹੇ।
ਜਲ ਬਿਨ ਕੁੰਭ ਨਾ ਹੋਏ, ਜਲ ਬਿਨ ਕੁੰਭ ਨਾ ਹੋਏ, ਜਲ ਬਿਨ।
ਜਲ ਬਿਨ ਕੁੰਭ ਨ ਹੋਏ, ਜਲ ਬਿਨ ਕੁੰਭ ਨ ਹੋਏ।
ਕੁੰਭ ਕਹਿੰਦੇ ਘੜੇ ਨੂੰ, ਪਾਣੀ ਘੜੇ 'ਚ ਬੰਨਿਆ ਰਹਿੰਦਾ। ਆਪਾਂ ਸਾਰੇ ਪਹਿਲਾਂ ਆਪਣੇ ਘਰਾਂ ਵਿੱਚ ਪਾਣੀ ਨੂੰ ਘੜੇ 'ਚ ਬੰਨ੍ਹ ਕੇ ਰੱਖਦੇ ਸੀ, ਪਰ ਘੜਾ ਬਣਦਾ ਕਿਹਦੇ ਤੋਂ? ਸੁੱਕੀ ਮਿੱਟੀ ਤੋਂ ਨਹੀਂ ਬਣਦਾ। ਸੁੱਕੀ ਮਿੱਟੀ ਵਿੱਚ ਘੁਮਿਆਰ ਪਾਣੀ ਪਾਉਂਦਾ ਹੈ, ਉਹਨੂੰ ਗੁੰਨਦਾ ਹੈ, ਚੀਕਣੀ ਬਣਾਉਂਦਾ ਹੈ ਤੇ ਫਿਰ ਉਹਨੂੰ ਚਾਕ ਤੇ ਚੜ੍ਹਾ ਕੇ ਉਹਦਾ ਘੜਾ ਬਣਾਉਂਦਾ ਹੈ। ਕਹਿੰਦੇ ਇਹ ਗੱਲ ਵਾਕਿਆ ਸੱਚ ਹੈ ਕਿ ਪਾਣੀ ਘੜੇ 'ਚ ਬੱਝਿਆ ਰਹਿੰਦਾ ਹੈ, ਪਰ ਘੜਾ ਪਾਣੀ ਤੋਂ ਬਿਨਾਂ ਨਹੀਂ ਬਣ ਸਕਦਾ। ਪਾਣੀ ਮਿੱਟੀ 'ਚ ਮਿਲੇਗਾ ਤੇ ਘੜਾ ਬਣੇਗਾ। ਕਹਿੰਦੇ ਇਵੇਂ ਹੀ ਗਿਆਨ ਕਾ ਬੱਧਾ ਮਨ ਰਹੈ, ਗਿਆਨ ਕਾ ਬੱਧਾ ਮਨ ਰਹੈ।
ਗਿਆਨ ਕਾ ਬੱਧਾ ਮਨ ਰਹੇ, ਗਿਆਨ ਕਾ ਬੱਧਾ ਮਨ ਰਹੇ।
ਜਿਵੇਂ ਪਾਣੀ ਘੜੇ 'ਚ ਬੱਝਿਆ ਰਹਿੰਦਾ, ਐਵੇਂ ਮਨ ਗੁਰੂ ਦੇ ਗਿਆਨ 'ਚ ਬੱਝਿਆ ਰਹਿੰਦਾ। ਉਹਨੂੰ ਸਮਝ ਲੱਗਦੀ ਹੈ ਕਿ ਭਾਈ ਹਾਂ, ਆਹ ਪਰਮੇਸ਼ਰ ਦੇ ਗੁਣ ਹਨ, ਆਹ ਉਹਦੇ ਚਿੰਨ੍ਹ ਹਨ। ਪਰ ਇਹ ਗਿਆਨ ਮਿਲੇਗਾ ਕਿਹਦੇ ਕੋਲੋਂ? ਗੁਰ ਬਿਨ ਗਿਆਨ ਨਾ ਹੋਏ, ਗੁਰ ਬਿਨ ਗਿਆਨ ਨਾ ਹੋਏ।
ਗੁਰ ਬਿਨ ਗਿਆਨ ਨ ਹੋਏ, ਗੁਰ ਬਿਨ ਗਿਆਨ ਨ ਹੋਏ।
ਤੋ ਸਤਿਗੁਰੂ ਕਹਿੰਦੇ ਗੁਰੂ ਤੋਂ ਬਿਨਾ ਗਿਆਨ ਨਹੀਂ ਹੋਏਗਾ। ਇਸੇ ਨੂੰ ਆਖਿਆ ਗੁਰ ਪ੍ਰਸਾਦ। ਗੁਰ ਪ੍ਰਸਾਦ ਦਾ ਭਾਵ ਹੈ ਗੁਰੂ ਦਾ ਦਿੱਤਾ ਗਿਆਨ, ਜਿਹਨੂੰ ਅਸੀਂ ਕਹਿੰਦੇ ਆ ਗਿਆਨ ਅੰਜਨ ਗੁਰ ਦੀਆ, ਗਿਆਨ ਅੰਜਨ ਗੁਰ ਦੀਆ।
ਗਿਆਨ ਅੰਜਨ ਗੁਰ ਦੀਆ, ਗਿਆਨ ਅੰਜਨ ਗੁਰ ਦੀਆ।
ਅੰਜਨ ਕਹਿੰਦੇ ਸੁਰਮੇ ਨੂੰ। ਪਹਿਲਾਂ ਧੂੜ ਮਿੱਟੀ ਕੱਚਾ ਥਾਂ ਹੋਣ ਕਰਕੇ ਅੱਖਾਂ 'ਚ ਪੈ ਜਾਂਦੀ ਸੀ ਤੇ ਬੰਦੇ ਘਰਾਂ 'ਚ ਸੁਰਮਾ ਰੱਖਦੇ ਸੀ ਤੇ ਸਲਾਈ ਪਾ ਲੈਂਦੇ ਸੀ। ਰਾਤ ਨੂੰ ਸੌਣ ਲੱਗਿਆਂ ਅੱਖਾਂ ਸਫਾ ਹੋ ਜਾਂਦੀਆਂ, ਸਵੇਰੇ ਸਾਫ਼ ਵਿਖਦਾ ਸੀ। ਕਹਿੰਦੇ ਐਵੇਂ ਗੁਰੂ ਦਾ ਗਿਆਨ ਸੁਰਮਾ, ਇਹ ਅੱਖਾਂ 'ਚ ਪਾ ਲਾ। ਗਿਆਨ ਅੰਜਨ ਗੁਰ ਦੀਆ, ਗਿਆਨ ਅੰਜਨ ਗੁਰ ਦੀਆ।
ਗਿਆਨ ਅੰਜਨ ਗੁਰ ਦੀਆ, ਗਿਆਨ ਅੰਜਨ ਗੁਰ ਦੀਆ।
ਅਗਿਆਨ ਅੰਧੇਰ ਬਿਨਾਸ਼, ਅਗਿਆਨ ਅੰਧੇਰ ਬਿਨਾਸ਼।
ਅਗਿਆਨ ਅੰਧੇਰ ਬਿਨਾਸ਼, ਅਗਿਆਨ ਅੰਧੇਰ ਬਿਨਾਸ਼।
ਗੁਰੂ ਦੇ ਗਿਆਨ ਨਾਲ ਕਿਹਦਾ ਵਿਨਾਸ਼ ਹੋਏਗਾ ਜੀ? ਅਗਿਆਨਤਾ ਦਾ ਤੇ ਹਨੇਰੇ ਦਾ। ਦੋਵੇਂ ਚੀਜ਼ਾਂ ਬਿਨਸ ਜਾਣਗੀਆਂ ਤੇ ਫਿਰ ਕੀ ਹੋਏਗਾ? ਹਰ ਕਿਰਪਾ ਤੇ ਸੰਤ ਭੇਟਿਆ, ਹਰ ਕਿਰਪਾ ਤੇ ਸੰਤ ਭੇਟਿਆ।
ਹਰ ਕਿਰਪਾ ਤੇ ਸੰਤ ਭੇਟਿਆ, ਹਰ ਕਿਰਪਾ ਤੇ ਸੰਤ ਭੇਟਿਆ।
ਇਹ ਤੇ ਪਰਮੇਸ਼ਰ ਦੀ ਕਿਰਪਾ ਹੈ, ਉਹਨੇ ਗੁਰੂ ਸੰਤ ਮਿਲਾ ਦਿੱਤਾ, ਗੁਰੂ ਸੰਤ ਨਾਲ ਜੋੜ ਦਿੱਤਾ, ਜਿਹਦੇ ਨਾਲ ਕੀ ਹੋਇਆ? ਨਾਨਕ ਮਨ ਪਰਗਾਸ, ਨਾਨਕ ਮਨ ਪਰਗਾਸ।
ਨਾਨਕ ਮਨ ਪਰਗਾਸ, ਨਾਨਕ ਮਨ ਪਰਗਾਸ।
ਮਨ ਅੰਦਰ ਹੇ ਨਾਨਕ ਕੀ ਹੋ ਗਿਆ? ਪ੍ਰਗਾਸ ਹੋ ਗਿਆ। ਤੇ ਦੋ ਵਚਨ ਮੈਂ ਤਾਂ ਤੁਹਾਡੇ ਨਾਲ ਸਾਂਝੇ ਕੀਤੇ। ਗੁਰ ਪ੍ਰਸਾਦ ਦਾ ਭਾਵ ਹੈ ਗੁਰੂ ਦਾ ਦਿੱਤਾ ਗਿਆਨ, ਗੁਰੂ ਦੀ ਮਹਰਾਮਤ, ਉਹਦਾ ਦਿੱਤਾ ਗਿਆਨ ਮੈਨੂੰ ਸਮਝ ਦੇਵੇਗਾ ਕਿ ਇੱਕ ਪਰਮੇਸ਼ਰ ਜਿਹੜਾ ਇੱਕ ਰਸ ਵਿਆਪਕ ਹੈ, ਜੋ ਆਪ ਸੱਚ ਹੈ, ਜਿਸ ਦਾ ਨਾਮ ਸੱਚ ਹੈ, ਜਿਹਦਾ ਕਿਸੇ ਨਾਲ ਵੈਰ ਨਹੀਂ, ਜਿਹੜਾ ਕਿਸੇ ਕੋਲ ਡਰਦਾ ਨਹੀਂ, ਜਿਹਦੇ ਤੇ ਸਮੇਂ ਦਾ ਪ੍ਰਭਾਵ ਨਹੀਂ, ਜੋ ਜੂਨਾਂ 'ਚ ਨਹੀਂ ਆਉਂਦਾ, ਜਿਹੜਾ ਆਪਣੇ ਆਪ ਤੋਂ ਆਪ ਪੈਦਾ ਹੋਇਆ, ਗੁਰੂ ਦੇ ਗਿਆਨ ਨਾਲ ਹੀ ਸਮਝ ਆਉਂਦਾ ਹੈ। ਉਹਦਾ ਅਹਿਸਾਸ ਗੁਰੂ ਦੇ ਗਿਆਨ ਤੋਂ ਹੀ ਪਤਾ ਲੱਗਦਾ ਹੈ। ਸੋ ਇਹ ਸੰਖੇਪ ਭਾਵ ਮੰਗਲਾਚਰਨ ਦਾ ਆਪਾਂ ਨੇ ਸਾਂਝਾ ਕੀਤਾ ਹੈ।